ਸਤਿ ਸ਼੍ਰੀ ਅਕਾਲ ਦੋਸਤੋ, ਸਵੇਰ ਦੇ ਵੱਜ ਚੁੱਕੇ ਨੇ 6, 17 ਅਗਸਤ 2025 ਤੇ ਆਪਾਂ ਇਸ ਸਮੇਂ ਹਰੀਕੇ ਹੈੱਡ ਤੇ ਅਗਲੇ ਪਾਸੇ ਮੌਜੂਦ ਹਾਂ, ਦਰਿਆ ਦੇ ਬਿਲਕੁਲ ਕੰਢੇ ਤੇ। ਕੱਲ ਮੈਂ ਤੁਹਾਨੂੰ ਇੱਕ ਲਗਭਗ ਆਪਣੇ 11 ਵਜੇ ਤੋਂ ਮੈਂ ਕੱਲ ਵੀਡੀਓ ਬਣਾਈ ਸੀ, ਲਗਭਗ 12-1 ਵਜੇ ਅਪਲੋਡ ਕੀਤੀ ਹੋਊਗੀ YouTube channel ਦੇ ਉੱਪਰ। ਉਸ ਸਮੇਂ ਜਿਹੜਾ ਇਸ ਜਗ੍ਹਾ ਤੇ ਜਿਹੜਾ ਤੁਸੀਂ ਦੇਖ ਰਹੇ ਹੋ ਪਾਣੀ ਜਿਹੜਾ ਉਹ ਫੁੱਲ ਚੱਲ ਰਿਹਾ ਸੀਗਾ ਮੇਰੇ ਬੈਕ ਸਾਈਡ। ਹੁਣ ਜੇਕਰ ਗੱਲ ਕਰੀਏ, ਥੋੜਾ ਜਿਹਾ ਜਿਹੜਾ ਪਾਣੀ ਇਸ ਜਗ੍ਹਾ ਤੋਂ ਘਟਿਆ ਹੈ। ਬਾਕੀ ਆਪਾਂ ਤੁਹਾਨੂੰ ਰਾਤੀ ਰਿਪੋਰਟ ਦੇ ਦਿੱਤੀ ਸੀ ਕਿ ਆਪਣੇ ਆਪਣੇ ਹਰੀਕੇ ਹੈੱਡ ਤੋਂ ਕਿੰਨਾ ਪਾਣੀ ਛੱਡਿਆ ਜਾਂ ਕਿੰਨਾ ਅਗਲੇ ਪਾਸੇ ਆ ਰਿਹਾ। ਸੋ ਬਾਕੀ ਤੁਸੀਂ ਵੀ ਮੇਰੇ ਵੀਰੋ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਕਿੱਥੇ ਜਿਹੜਾ ਕਿੰਨਾ ਕਿੰਨਾ ਪਾਣੀ ਚੱਲ ਰਿਹਾ। ਬਿਆਸ ਦਰਿਆ ਦੇ ਕੰਢੇ ਜੇਕਰ ਤੁਸੀਂ ਦੇਖ ਰਹੇ ਹੋ ਤੇ ਉੱਥੇ ਕਿੰਨਾ ਪਾਣੀ ਚੱਲ ਰਿਹਾ, ਜੇਕਰ ਤੁਸੀਂ ਸਤਲੁਜ ਦਰਿਆ ਦੇ ਕੰਢੇ ਤੋਂ ਦੇਖ ਰਹੇ ਹੋ ਤੇ ਉੱਥੇ ਜਿਹੜਾ ਪਾਣੀ ਕਿੰਨਾ ਚੱਲ ਰਿਹਾ। ਹਰੀਕੇ ਹੈੱਡ ਤੋਂ ਆਪਾਂ ਨੂੰ ਪਤਾ ਪਿਛਲੇ ਪਾਸੇ ਬਿਆਸ ਦਰਿਆ ਨੇ ਕਾਫੀ ਕਹਿਰ ਮਚਾਇਆ, ਕਾਫੀ ਜਿਹੜੇ ਪਿੰਡ ਨੇ ਉੱਥੇ ਡੁੱਬ ਚੁੱਕੇ ਨੇ, ਕਾਫੀ ਜਿਹੜਾ ਵੱਡੇ ਪੱਧਰ ਤੇ ਨੁਕਸਾਨ ਹੋ ਚੁੱਕਾ। ਸਮਾਜ ਸੇਵੀ ਵੀਰਾਂ ਨੂੰ ਬੇਨਤੀ ਹੈ ਉੱਥੇ ਜਾ ਕੇ ਜਿਹੜੀ ਆਪਣੀ ਮਦਦ ਕਰਨ ਦੀ ਉਹ ਕੋਸ਼ਿਸ਼ ਕਰੋ। ਬਾਕੀ ਹਰੀਕੇ ਹੈੱਡ ਤੋਂ ਅਗਲੇ ਪਾਸੇ ਫਿਰੋਜ਼ਪੁਰ ਤੱਕ ਵੀ ਕਾਫੀ ਜਿਹੜੇ ਵੱਡੇ ਨੁਕਸਾਨ ਹੋ ਚੁੱਕੇ ਨੇ, ਕਾਫੀ ਜਿਹੜੀਆਂ ਨੀਵੀਆਂ ਜ਼ਮੀਨਾਂ ਨੇ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕੀਆਂ ਨੇ, ਜਿਹੜੀਆਂ ਉੱਚੀਆਂ ਜ਼ਮੀਨਾਂ ਉਹਨਾਂ ਦੇ ਵਿੱਚ ਅੱਧਾ ਅੱਧਾ ਜਿਹੜਾ ਪਾਣੀ ਵੜ ਚੁੱਕਾ, ਅੱਧਾ ਅੱਧਾ ਜਿਹੜਾ ਝੋਨਾ ਡੁੱਬ ਚੁੱਕਾ। ਹੁਣ ਜੇਕਰ ਆਪਾਂ ਗੱਲ ਕਰੀਏ ਬੰਡਾਲਾ ਪੁਲ ਤੋਂ ਅਗਲੇ ਪਾਸੇ ਤਾਂ ਨਿਹਾਲਾ ਲਵੇਰਾ, ਧੀਰਾ ਘਰ, ਮੁੱਠਿਆਂ ਵਾਲਾ ਆ, ਥੋੜਾ ਜਿਹਾ ਕਾਲੇ ਕੇ ਥਾੜ ਦਾ ਏਰੀਆ ਜਾਂ ਕਾਫੀ ਜਿਹੜੇ ਨੀਵੇਂ ਏਰੀਏ ਨੇ ਉਹ ਲਗਭਗ ਬੁਰੀ ਤਰ੍ਹਾਂ ਜਿਹੜੇ ਪ੍ਰਭਾਵਿਤ ਹੋ ਚੁੱਕੇ ਨੇ, ਬੁਰੀ ਤਰ੍ਹਾਂ ਜਿਹੜੇ ਉਹ ਖਰਾਬ ਹੋ ਚੁੱਕੇ ਨੇ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਫਿਰੋਜ਼ਪੁਰ ਤੋਂ ਅਗਲੇ ਪਾਸੇ ਜਿਵੇਂ ਆਪਣੇ ਫਾਜ਼ਿਲਕਾ ਦੇ ਕਾਫੀ ਪਿੰਡ ਨੇ ਉਹ ਵੀ ਜਿਹੜੇ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕੇ ਨੇ। ਸੋ ਮੇਰੇ ਵੀਰੋ ਵੀਡੀਓ ਜਰੂਰ ਚੱਲਦੀ ਚੱਲਦੀ ਸ਼ੇਅਰ ਕਰੀ ਚੱਲੋ। ਹੁਣ ਤੁਹਾਨੂੰ ਆਪਾਂ Pong ਡੈਮ ਦੀ ਸਵੇਰ ਦੀ 5 ਵਜੇ ਦੀ ਅਪਡੇਟ ਦੇਣ ਜਾ ਰਹੇ ਹਾਂ ਕਿ Pong ਡੈਮ ਤੋਂ ਇਸ ਸਮੇਂ ਕਿੰਨਾ ਪਾਣੀ ਛੱਡਿਆ ਜਾ ਰਿਹਾ। ਫਿਰ ਮੈਂ ਇਸ ਵੀਡੀਓ ਦੇ ਵਿੱਚ ਇੱਕ ਗੱਲ ਕਲੀਅਰ ਕਰ ਦਵਾਂ ਕਿ ਜਿਹੜਾ Pong ਡੈਮ ਤੋਂ ਪਾਣੀ ਮੰਨ ਲਓ 57,000 ਛੱਡਿਆ ਤੇ ਜਿਹੜਾ ਬਿਆਸ ਦਰਿਆ ਵਿੱਚ ਪਾਣੀ ਵੱਧ ਕਿਉਂ ਆ ਰਿਹਾ, ਉਸ ਵੱਧ ਆਉਣ ਦਾ ਕਾਰਨ ਇਹ ਆ ਕਿ ਰਾਸਤੇ ਦੇ ਵਿੱਚ ਕਾਫੀ ਜਿਹੜੇ ਕਈਆਂ ਜਗ੍ਹਾ ਬੱਦਲ ਫਟਦੇ ਹਨ, ਨਾਲੇ ਪੈਂਦੇ ਹਨ, ਨਦੀਆਂ ਪੈਂਦੀਆਂ ਨੇ, ਜਿਸ ਕਰਕੇ ਜਿਹੜਾ ਬਿਆਸ ਦਰਿਆ ਦੇ ਵਿੱਚ ਪਾਣੀ ਵੱਧ ਜਾਂਦਾ। ਫਿਲਹਾਲ ਮੈਂ ਜੇਕਰ ਹਰੀਕੇ ਹੈੱਡ ਤੋਂ ਅਗਲੇ ਪਾਸੇ ਦੀ ਗੱਲ ਕਰਾਂ, ਕੱਲ ਮੈਂ 11 ਵਜੇ ਆਇਆ ਸੀ ਇੱਥੇ ਤੇ ਹੁਣ ਜੇਕਰ ਸਵੇਰੇ 6 ਵਜੇ ਦੀ ਗੱਲ ਕਰਾਂ ਤੇ ਪਾਣੀ ਕਾਫੀ ਜਿਹੜਾ ਕਹਿ ਲਓਗੇ ਵੱਡੇ ਪੱਧਰ ਤੇ ਘਟ ਚੁੱਕਾ, 2 ਤੋਂ 3 ਫੁੱਟ। ਆ ਤੁਸੀਂ ਮੇਰੇ ਬੈਕ ਸਾਈਡ ਦੇਖ ਰਹੇ ਹੋ ਸਾਰੀ, ਮੈਂ ਤੁਹਾਨੂੰ ਕੋਸ਼ਿਸ਼ ਕਰਦਾ ਦਿਖਾਉਣ ਦੀ। ਆ ਜਿਹੜਾ ਤੁਸੀਂ ਦੇਖ ਰਹੇ ਹੋ ਇੱਥੇ ਜਿਹੜਾ ਪਾਣੀ ਆ ਕੱਲ ਬੁਰੀ ਤਰ੍ਹਾਂ ਜਿਹੜਾ ਚੱਲ ਰਿਹਾ ਸੀਗਾ ਤੇ ਆ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਪਾਣੀ ਜਿਹੜਾ ਇੰਨਾ ਕੱਲ ਜਿਹੜਾ ਚੜਿਆ ਸੀਗਾ, ਆ ਪਾਣੀ ਸਾਰਾ ਜਿਹੜਾ ਕੱਲ ਫੁੱਲ ਚੜਿਆ ਸੀਗਾ, ਹੁਣ ਜਿਹੜਾ ਲਗਭਗ ਲਹਿ ਚੁੱਕਾ। ਆ ਸਾਹਮਣੇ ਜਿਹੜਾ ਤੁਸੀਂ ਝੋਨਾ ਦੇਖ ਰਹੇ ਹੋ, ਇਸ ਝੋਨੇ ਦੇ ਉੱਪਰ ਜਿਹੜਾ ਪਾਣੀ ਉਹ ਵੀ ਜਿਹੜਾ ਕੱਲ ਚੜ ਚੁੱਕਾ ਸੀਗਾ। ਦਰਿਆ ਦੇ ਬਿਲਕੁਲ ਕੰਢੇ ਦੇ ਝੋਨਾ, ਉੱਚੀ ਕਾਫੀ ਜ਼ਮੀਨ ਆ, ਜੇਕਰ ਇੱਥੇ ਜਿਹੜਾ ਆਪਣਾ ਪਾਣੀ ਚੜਦਾ ਤੇ ਅਗਲੇ ਪਾਸੇ ਜਿਹੜੇ ਕਾਫੀ ਪਿੰਡ ਬੁਰੀ ਤਰ੍ਹਾਂ ਡੁੱਬ ਜਾਂਦੇ ਨੇ। ਹੁਣ ਮੈਂ ਜੇਕਰ ਗੱਲ ਕਰਾਂ ਸਵੇਰੇ 17 ਅਗਸਤ 2025 ਤੱਕ ਕੁਤਬਦੀਨ ਏਰੀਆ ਦੇ ਬੰਨ੍ਹ ਦੇ ਨਾਲ ਪਾਣੀ ਜਿਹੜਾ ਫੁੱਲ ਚੱਲ ਰਿਹਾ ਕੱਲ ਦਾ, ਜਿਹੜਾ ਕਿ ਹੋ ਸਕਦਾ ਹੁਣ ਥੋੜਾ ਜਿਹਾ ਉਹ ਵੀ ਡਾਊਨ ਹੋਇਆ ਹੋਵੇਗਾ।
ਸੋ ਜੇਕਰ ਕੱਲ 11 ਵਜੇ ਦੇ ਮੁਕਾਬਲੇ ਮੈਂ ਦੁਬਾਰਾ ਤੋਂ ਤੁਹਾਨੂੰ ਤਸਵੀਰ ਚੰਗੀ ਤਰ੍ਹਾਂ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਮੇਰੇ ਵੀਰੋ, ਕੱਲ ਇੱਥੇ ਜਿਹੜਾ ਪਾਣੀ ਸੀਗਾ ਉਹ ਫੁੱਲ ਜਿਹੜਾ ਇਧਰੋਂ ਵਹਿਣ ਆ ਉੱਚੀ ਬਹੁਤ ਜ਼ਿਆਦੀ ਆ, ਇਸ ਪਾਸੇ ਨੂੰ ਜਿਹੜਾ ਚੱਲ ਰਿਹਾ ਸੀਗਾ। ਹੁਣ ਜੇਕਰ ਗੱਲ ਕਰੀਏ ਇੱਥੋਂ ਐਨੂੰ ਚੱਲ ਰਿਹਾ ਸੀਗਾ। ਜੇਕਰ ਮੈਂ ਤੁਹਾਨੂੰ ਆਹ ਚੀਜ਼ ਦਿਖਾ ਦਾਂ, ਸ਼ਾਇਦ ਹੋ ਸਕਦਾ ਪਾਣੀ ਹੁਣ ਥੋੜਾ ਥੋੜਾ ਵਾਧਾ ਹੋਵੇ ਕਿਉਂਕਿ ਹਵਾ ਚੱਲਦੀ ਪਈ ਹੈ, ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਆਹ ਜਿਹੜਾ ਪਾਣੀ ਸੀ ਉਹ ਉੱਥੋਂ ਤੱਕ ਗਿਆ ਹੋਇਆ ਸੀਗਾ, ਜਿੱਥੇ ਮੇਰੀ ਉਂਗਲ ਸਾਹਮਣੇ ਜਾ ਰਹੀ ਆ, ਤੁਸੀਂ ਹਿਸਾਬ ਲਾ ਲਓ ਆਪ ਹੀ ਅੰਦਾਜ਼ਾ ਕਿੰਨਾ ਪਾਣੀ ਲੱਥਾ ਹੋਵੇਗਾ। ਬਾਕੀ ਆਹ ਝੋਨਾ ਵੀ ਕੱਲ ਲਗਭਗ ਡੁੱਬ ਚੁੱਕਾ ਸੀ, ਥੋੜ੍ਹੀਆਂ ਹੀ ਪਰੂੰਬਲੀਆਂ ਦਿਸਦੀਆਂ ਸੀ। ਇਸ ਝੋਨੇ ਦੇ ਵਿੱਚ ਵੀ ਜਿਹੜਾ ਪਾਣੀ ਕੱਲ ਵੜ ਚੁੱਕਾ ਸੀ, ਇਹ ਵੀ ਜਿਹੜਾ ਹੁਣ ਖਾਲੀ ਹੋ ਚੁੱਕਾ। ਜੇਕਰ ਮੈਂ ਉਹ ਤੁਹਾਨੂੰ ਕੱਲ ਮੱਝਾਂ ਵਾਲੀ ਜਿਹੜੀ ਗੱਲ ਦੱਸਦਾ ਸੀ, ਉਹ ਪਰਲਾ ਜਿਹੜਾ ਝੋਨਾ ਸਾਹਮਣੇ ਤੁਸੀਂ ਦੇਖ ਰਹੇ ਹੋ, ਉਹ ਕੱਲ ਜਿਹੜਾ ਝੋਨਾ ਸੀ ਉਹ ਬੁਰੀ ਤਰ੍ਹਾਂ ਜਿਹੜਾ ਡੁੱਬ ਚੁੱਕਾ ਸੀਗਾ। ਉਸ ਤੋਂ ਤੁਸੀਂ ਆਪੇ ਅੰਦਾਜ਼ਾ ਲਾ ਸਕਦੇ ਹੋ। ਆਹ ਪਰਲੀ ਵਾਟਰ ਜਿਹੜਾ ਝੋਨਾ ਇਹ ਹੁਣ ਜਿਹੜਾ ਥੋੜਾ ਜਿਹਾ ਨੰਗਾ ਹੋ ਚੁੱਕਾ ਹੈ, ਮਤਲਬ ਕਿ ਪਾਣੀ ਇੱਥੋਂ ਥੋੜਾ ਜਿਹਾ ਘਟ ਚੁੱਕਿਆ। ਹਰੀਕੇ ਹੈੱਡ ਤੋਂ ਅਗਲੇ ਪਾਸੇ ਗੱਗੜ ਕੀਆਂ ਬਾਈਕਾਂ, ਤੁੜਾਂ ਦੀਆਂ ਬਾਈਕਾਂ ਤੇ ਮੈਂ ਮੌਜੂਦ ਹਾਂ। ਬਾਕੀ ਹੁਣ ਜਿਹੜੀ ਅਗਲੀ ਰਿਪੋਰਟ ਆਉਂਦੀ ਉਹ ਵੀ ਜਲਦੀ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਫਿਲਹਾਲ ਜਿਹੜੀ ਆਪਾਂ ਤੁਹਾਡੇ ਨਾਲ ਇੱਥੇ ਮੌਜੂਦ ਆ ਉਹਨਾਂ ਨਾਲ ਵੀ ਜਿਹੜੀ ਕਰਦੇ ਹਾਂ ਜੀ ਗੱਲਬਾਤ। ਹੋਰ ਠੀਕ ਠਾਕ ਜੀ?
ਠੀਕ ਠਾਕ ਹੈ ਜੀ।
ਤੇ ਕੀ ਹਾਲ ਆ?
ਠੀਕ ਹੈ ਜੀ।
ਤੇ ਕਿੱਥੇ ਕਿਹਦੇ ਨਾਲ ਕੰਮ ਲੱਗੇ ਇੱਥੇ?
ਇਹ ਰਾਜਵੀਰ ਦੇ।
ਰਾਜਵੀਰ ਵੀਰ ਦੇ ਨਾਲ। ਤੇ ਆਪਣਾ ਪਾਣੀ ਦਾ ਮਾਹੌਲ ਕੀ ਆ? ਪਾਣੀ ਕਿਵੇਂ ਚੜਿਆ ਰਾਤ ਦਾ ਕਿ ਲੱਥਾ?
ਪਾਣੀ ਰਾਤ ਤਾਂ ਨਹੀਂ ਚੜਿਆ, ਲੱਥਾ ਗਾ ਪਾਣੀ ਨਾ, ਲੈ ਗਿਆ
ਰਾਤ ਨਹੀਂ ਪਾਣੀ ਚੜਿਆ, ਪਾਣੀ ਲਹਿ ਗਿਆ ਰਾਤ ਦਾ ਹੈ। ਤੇ ਕੱਲ ਕਿੰਨਾ ਕੁ ਚੜਿਆ ਸੀ? ਆ ਜਿਹੜਾ ਮੈਂ ਤੁਹਾਨੂੰ ਦੱਸ,
ਪਾਣੀ ਤਾਂ ਬਾਬਾ ਸਾਹਿਬ ਝੋਨਾ ਡੁੱਬਿਆ ਹੋਇਆ ਸੀ।
ਕੱਲ ਝੋਨਾ ਡੁੱਬਿਆ ਸੀ ਹਨਾ, ਹੁਣ ਪਾਣੀ ਲੱਥਾ ਕੋਈ?
ਹਾਂ, ਡੁੱਬਿਆ ਹੋਇਆ ਸੀ। ਹੁਣ ਤਾਂ ਸਾਰੇ ਝੋਨਾ ਦਿਸਣ ਲੱਗ ਗਿਆ।
ਠੀਕ ਹੈ, ਪਾਣੀ ਕਾਫੀ ਲਹਿ ਗਿਆ ਹਨਾ।
ਹਾਂ, ਕਾਫੀ ਲੈ ਗਿਆ ਪਾਣੀ, ਸਾਰੇ ਬੱਟਾਂ ਬੁੱਟਾਂ ਦਿਸਣ ਲੱਗ ਗਿਆ।
ਠੀਕ ਹੈ, ਠੀਕ ਹੈ। ਹੁਣ ਆਪਾਂ ਸਵੇਰੇ 6 ਵਜੇ ਵੀਡੀਓ ਬਣਾ ਰਹੇ ਹਾਂ, ਅੱਜ ਦਿਨ ਐਤਵਾਰ ਆ ਨਾ, 17 ਅਗਸਤ 2025 ਹਨਾ।
ਦਿਨ ਐਤਵਾਰ।
ਸੋ ਮੇਰੇ ਵੀਰੋ, ਇਹ ਜਿਹੜੀ ਅੱਜ ਤੁਹਾਨੂੰ ਆਪਾਂ ਜਾਣਕਾਰੀ ਦੇਤੀ ਆ। ਬਾਕੀ ਮੈਂ ਤੁਹਾਨੂੰ ਹੁਣ Pong ਡੈਮ ਦੀ ਜਾਣਕਾਰੀ ਇੱਕ ਵਾਰ ਦੇ ਆ। ਮੈਂ ਕੱਲ ਜਿਹੜੇ ਐਸ ਰਾਸਤੇ ਤੋਂ ਆਇਆ ਸੀ, ਪਾਣੀ ਕਾਫੀ ਚੱਲ ਰਿਹਾ ਸੀਗਾ। ਇਹ ਰਾਸਤੇ ਦੇ ਵੀ ਜਿਹੜਾ ਪਾਣੀ ਆ ਲਗਭਗ ਥੋੜਾ ਜਿਹਾ ਜਿਹੜਾ ਘਟ ਚੁੱਕਾ। ਆ ਫੜਿਓ ਮਾੜਾ ਜਿਹਾ ਇੱਕ ਮਿੰਟ ਮੋਬਾਈਲ ਇੱਥੋਂ। ਆਹ ਜਿਹੜਾ ਸਾਹਮਣੇ ਤੁਸੀਂ ਝੋਨਾ ਦੇਖ ਰਹੇ ਹੋ, ਇਹ ਜਿਹੜਾ ਝੋਨਾ ਸੀ ਉਹ ਕੱਲ ਤਰ੍ਹਾਂ ਇਹ ਬੁਰੀ ਤਰ੍ਹਾਂ ਜਿਹੜਾ ਡੁੱਬ ਚੁੱਕਾ ਸੀਗਾ। ਹੁਣ ਮੈਂ ਤੁਹਾਨੂੰ ਜਿਹੜੀ ਕੋਸ਼ਿਸ਼ ਕਰਦਾ ਦਿਖਾਉਣ ਦੀ ਕਿ ਆਹ ਤੁਸੀਂ, ਮੈਂ ਤੁਹਾਨੂੰ ਦੱਸ ਦਿੰਨਾ ਕਿ ਜਿਹੜਾ Pong ਡੈਮ ਤੋਂ ਪਾਣੀ ਆ ਉਹ ਇਸ ਸਮੇਂ ਕਿੰਨਾ ਚੱਲ ਰਿਹਾ ਹੈ। ਸਵੇਰੇ 5 ਵਜੇ ਦੀ ਰਿਪੋਰਟ ਆਪਣੇ ਕੋਲ ਪਹੁੰਚ ਚੁੱਕੀ ਆ Pong ਡੈਮ ਦੀ, ਉਹ ਆਪਾਂ ਤੁਹਾਨੂੰ ਜਾਣਕਾਰੀ ਇੱਕ ਵਾਰ ਦੇ ਦਿੰਨੇ ਮੇਰੇ ਵੀਰੋ। ਬਾਕੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੀ ਚੱਲੋ ਤਾਂ ਜਿਹੜੀ ਸਹੀ ਜਾਣਕਾਰੀ ਉਹ ਸਾਰਿਆਂ ਦੇ ਫੋਨਾਂ ਤੱਕ ਪਹੁੰਚ ਸਕੇ। ਸਵੇਰੇ 5 ਵਜੇ ਦੀ ਰਿਪੋਰਟ ਪਹਿਲਾਂ ਮੈਂ ਤੁਹਾਨੂੰ ਦੇ ਦਿੰਦਾ Pong ਡੈਮ ਦੀ, 17 ਅਗਸਤ 2025, ਸਮਾਂ ਜਿਹੜਾ 5 ਵਜੇ। ਜੇਕਰ ਐਕਚੁਅਲ ਡਾਟੇ ਦੀ ਗੱਲ ਕਰੀਏ ਤਾਂ 1379.70 ਫੁੱਟ ਤੇ ਜਿਹੜਾ ਅਰੈਸਟ ਲੈਵਲ ਪਹੁੰਚ ਚੁੱਕਾ, ਜਿਹੜਾ ਕਿ ਟੋਟਲ ਪਾਣੀ ਰੱਖਣ ਦੀ ਸ਼ਮਤਾ ਜਿਹੜੀ ਉਹ 1400 ਫੁੱਟ ਆ। ਜੇਕਰ ਰਾਤ ਦੇ ਮੁਕਾਬਲੇ ਮੈਂ ਤੁਹਾਨੂੰ ਦੱਸਾਂ ਕਿ ਰਾਤ 8 ਵਜੇ ਜਿਹੜਾ ਸੀ 1379.08 ਫੁੱਟ ਤੇ ਸੀਗਾ, ਜਿਹੜਾ ਕਿ ਸਵੇਰੇ 5 ਵਜੇ 1379.70 ਫੁੱਟ ਤੇ ਪਹੁੰਚ ਚੁੱਕਾ।
ਹੁਣ ਜੇਕਰ ਇਨਫਲੋ ਦੀ ਗੱਲ ਕਰੀਏ, Pong ਡੈਮ ਦੇ ਵਿੱਚ ਪਾਣੀ ਆ ਕਿੰਨਾ ਰਿਹਾ, ਤਾਂ Pong ਡੈਮ ਦੇ ਵਿੱਚ ਪਾਣੀ 90,193 ਕਿਊਸਿਕ ਆ ਰਿਹਾ ਸਵੇਰੇ 5 ਵਜੇ। ਜੇਕਰ ਰਾਤ ਦੀ ਗੱਲ ਕਰੀਏ 8 ਵਜੇ ਦੀ, ਤੇ 8 ਵਜੇ ਜਿਹੜਾ ਲਗਭਗ ਪਾਣੀ 1,16,000 ਕਿਊਸਿਕ ਆ ਰਿਹਾ ਸੀਗਾ। ਇਨਫਲੋ ਜਿਹੜਾ ਸਵੇਰੇ 5 ਵਜੇ ਘਟਿਆ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ ਰਾਤ ਜਿਹੜਾ ਪਾਣੀ ਸੀਗਾ 8 ਵਜੇ 57,000 ਕੁਛ ਕਿਊਸਿਕ ਜਿਹੜਾ ਛੱਡਿਆ ਜਾ ਰਿਹਾ ਸੀਗਾ। ਜੇਕਰ ਸਵੇਰੇ 5 ਵਜੇ ਦੀ ਗੱਲ ਕਰੀਏ ਤਾਂ 57,338 ਕਿਊਸਿਕ ਜਿਹੜਾ ਪਾਣੀ ਅਗਲੇ ਪਾਸੇ ਛੱਡਿਆ ਜਾ ਰਿਹਾ। ਜੇਕਰ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਉੱਥੇ ਫਿਲਹਾਲ ਜਿਹੜਾ ਬੱਦਲਵਾਈ ਬਣੀ ਆ, ਥੋੜੀ ਵਾਲੀ ਜਿਹੜੀ ਕਿਣਮਿਣ ਹੋ ਰਹੀ ਆ। ਜੇਕਰ 6 ਵਜੇ ਦੀ ਰਿਪੋਰਟ ਦੇਖੀਏ Pong ਡੈਮ ਦੀ 17 ਅਗਸਤ 2025 ਸਵੇਰੇ 6 ਵਜੇ, ਤਾਂ ਜਿਹੜਾ ਅਰੈਸਟ ਲੈਵਲ ਆ 1379.75 ਫੁੱਟ ਤੇ ਪਹੁੰਚ ਚੁੱਕਾ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ 90,193 ਕਿਊਸਿਕ ਆ ਰਿਹਾ, ਜਿੰਨਾ ਕਿ ਲਗਭਗ 5 ਵਜੇ ਆ ਰਿਹਾ ਸੀ ਉਨਾ ਹੀ ਪਾਣੀ ਆ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ, ਇਨਫਲੋ ਜਿਹੜਾ 90,000 ਕੁਛ ਕਿਊਸਿਕ ਹੋ ਰਿਹਾ, ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ 57,000 ਕੁਛ ਕਿਊਸਿਕ ਜਿਹੜਾ ਪਾਣੀ ਆਊਟਫਲੋ ਹੋ ਰਿਹਾ। ਸੋ ਇਹ ਮੇਰੇ ਵੀਰੋ ਰਿਪੋਰਟ ਸੀ। ਬਾਕੀ ਹਰੀਕੇ ਹੈੱਡ ਦੀ ਆਪਾਂ ਤੁਹਾਨੂੰ ਰਾਤ YouTube channel ਤੇ ਦੱਸਤਾ ਸੀ ਸਾਰਾ ਕੁਝ। ਰਾਤੀ 6 ਵਜੇ ਜਿਹੜਾ ਪਾਣੀ ਸੀਗਾ 1,10,000 ਕਿਊਸਿਕ ਹਰੀਕੇ ਹੈੱਡ ਤੇ ਜਿਹੜਾ ਪਹੁੰਚ ਰਿਹਾ ਸੀਗਾ ਤੇ ਡਾਊਨਸਟ੍ਰੀਮ ਜਿਹੜਾ 88,000 ਕੁਛ ਕਿਊਸਿਕ ਜਿਹੜਾ ਕੀਤਾ ਜਾ ਰਿਹਾ ਸੀ। ਲਗਭਗ 8000 ਕਿਊਸਿਕ ਫਿਰੋਜ਼ਪੁਰ ਫੀਡਰ ਦਿੱਤਾ ਜਾ ਰਿਹਾ ਸੀਗਾ, ਰਾਜਸਥਾਨ ਫੀਡਰ ਨੂੰ 13,795 ਕਿਊਸਿਕ ਤੇ ਮਹੂ ਕਨਾਲ ਨੂੰ 187 ਕਿਊਸਿਕ। ਸੋ ਅਗਲੀ ਅਪਡੇਟ ਦੇ ਲਈ ਤੁਸੀਂ ਮੇਰੇ ਵੀਰੋ ਬਣੇ ਰਹੋ। ਹੁਣ ਤੁਹਾਨੂੰ ਆਪਾਂ ਜਿਹੜੀ ਹੋਰ ਜਾਣਕਾਰੀ ਤੁਹਾਨੂੰ ਸਾਰਾ ਕੁਝ ਜਿਹੜਾ ਤੁਹਾਨੂੰ ਦਿਖਾ ਦਿੰਨੇ ਆ ਜੀ। ਸੋ ਵੀਡੀਓ ਮੇਰੇ ਵੀਰੋ ਜਰੂਰ ਚਲਦੀ ਚਲਦੀ ਸ਼ੇਅਰ ਕਰੀ ਚੱਲੋ ਤਾਂ ਜਿਹੜੀ ਸਹੀ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ। Sukh Lattia YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਲਓ ਤਾਂ ਜੋ ਆਉਣ ਵਾਲੇ ਸਮੇਂ ਜਿਹੜੀ ਆਪਾਂ ਤੁਹਾਨੂੰ ਜਾਣਕਾਰੀ ਪ੍ਰੋਵਾਈਡ ਕਰੀਏ ਉਹ ਤੁਹਾਡੇ ਤੱਕ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ ਜੀ।